ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਭਾਈ ਕੁੜੀਓ, ਤੁਹਾਨੂੰ ਇੱਕ ਚੀਜ਼ ਦਿਖਾਵਾਂ ਜਿਹੜਾ ਕਿ ਇੱਕ ਪੰਥ ਤੇ ਦੋ ਕਾਜ, ਹਨਾ? ਸੁਣੀ ਹੋਣੀ ਆ ਕਹਾਵਤ ਤੁਸੀਂ, ਉਹ ਇਹ ਹੈ, ਨਾਲੇ ਤਾਂ ਆਪਣੀ ਸਬਜ਼ੀ ਦੀ ਸਬਜ਼ੀ ਤੇ ਨਾਲੇ ਇਹ ਸ਼ੂਗਰ ਨੂੰ ਕਿਵੇਂ ਕੰਟਰੋਲ ਕਰਦਾ, ਕਿਵੇਂ ਉਹਨੂੰ ਮਤਲਬ ਇਹ ਠੀਕ ਕਰਦਾ ਹੈਗਾ। ਇਹਦੇ ਵਿੱਚ ਆਪਾਂ ਖਾਸ ਕੀ ਚੀਜ਼ ਪਾਈ ਹੈ, ਉਹ ਤੁਹਾਨੂੰ ਦਿਖਾਉਣ ਲੱਗੇ ਆ, ਜਿਹੜੀ ਕਿ ਸ਼ੂਗਰ ਨੂੰ ਆਪਣੇ ਦੀ ਬਿਮਾਰੀ ਨੂੰ ਵਧਣ ਨਹੀਂ ਦਿੰਦੀ ਤੇ ਉਹਦੇ ਵਾਸਤੇ ਬਹੁਤ ਚੰਗੀ ਰਹਿੰਦੀ ਹੈ। ਵੈਵਾਦੀ ਆਪਣੇ ਨਹੀਂ ਰਹਿਣ ਦੇਣੀ ਜੀ ਇਹਨੇ, ਸਰੀਰ ਨੂੰ ਤੰਦਰੁਸਤ ਰੱਖਣਾ ਤੇ ਨਾਲੇ ਸਬਜ਼ੀ ਦੀ ਸਬਜ਼ੀ ਹੈ ਭਾਈ ਇਹ। ਤੇ ਇਹਦੇ ਵਿੱਚ ਆਪਾਂ ਨੇ ਸਪੈਸ਼ਲ ਕੀ ਪਾਇਆ, ਉਹ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੀਆਂ ਰਿਹਾ ਕਰੋ। ਨਾਲੇ ਮੇਰੀ ਵੀਡੀਓ ਪੁੱਤ ਤੁਸੀਂ ਕਿੱਥੋਂ ਕਿੱਥੋਂ ਦੇਖੀ ਜਾਂਦੇ ਹੋ, ਉਹ ਜ਼ਰੂਰ ਲਿਖਿਆ ਕਰੋ, ਠੀਕ ਹੈ ਜੀ। ਤੇ ਵੀਡੀਓ ਨੂੰ ਆਪਣੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਹੋਰ ਵੀ ਭੈਣਾਂ, ਬੱਚੀਆਂ, ਬੇਟੀਆਂ ਆਪਣੀਆਂ ਇਹੋ ਜਿਹੀਆਂ ਚੀਜ਼ਾਂ ਘਰੇ ਬਣਾਈ ਰੱਖਣ, ਤਾਂ ਕਿ ਇਹ ਆਪਣੇ ਕੰਮ ਵੀ ਦਿੰਦੀਆਂ। ਇਹਨਾਂ ਨੂੰ ਭਾਵੇਂ ਇਕੱਠਾ ਬਣਾ ਕੇ ਰੱਖ ਲਓ, ਹਫ਼ਤਾ ਪਏ ਰਹਿੰਦੇ ਆ ਜੀ, ਇਹ ਖਰਾਬ ਨਹੀਂ ਹੁੰਦੇ। ਇਹਦੀ ਖਾਤਰ ਆਪਾਂ ਨੇ ਕੀ ਲਿਆ ਹੈਗਾ? ਆਪਾਂ ਲਏ ਆ ਜੀ ਕਰੇਲੇ, ਠੀਕ ਹੈ ਜੀ। ਕਰੇਲੇ ਲੈ ਲਏ ਆਪਾਂ, ਇਹਨਾਂ ਨੂੰ ਆਪਾਂ ਛਿੱਲ ਲੈਣਾ ਹੈਗਾ ਚੰਗੀ ਤਰ੍ਹਾਂ, ਕਰੇਲਿਆਂ ਨੂੰ ਸਾਫ਼ ਸੁਥਰੇ ਛਿੱਲ ਲੈਣਾ ਹੈਗਾ। ਇਹ ਕਰੇਲੇ ਥੋੜ੍ਹਾ ਜਿਹਾ ਰੰਗ ਵਟਾ ਕੇ ਤਿੰਨ ਚਾਰ ਦਿਨ ਪਏ ਰਹੇ ਮੇਰੇ ਕੋਲੇ ਫਰਿੱਜ ਦੇ ਵਿੱਚ ਤੇ ਥੋੜ੍ਹਾ ਜਿਹਾ ਇਹਨਾਂ ਨੇ ਕਲਰ ਚੇਂਜ ਕਰ ਲਿਆ। ਆਪਾਂ ਇਹਨਾਂ ਨੂੰ ਛਿੱਲ ਕੇ ਵਿੱਚੋਂ ਕਰ ਲਿਆ ਜੀ ਸਾਫ਼, ਠੀਕ ਹੈ ਜੀ। ਵਿੱਚੋਂ ਬਿਲਕੁਲ ਇਹਨਾਂ ਨੂੰ ਆਹ ਕਰ ਲਿਆ ਆਪਾਂ ਸਾਫ਼। ਐਵੇਂ ਤਾਂ ਸਾਰੇ ਹੀ ਬਣਾਉਂਦੇ ਆ। ਹੁਣ ਇਹਦੇ ਵਿੱਚ ਮੈਂ ਸਪੈਸ਼ਲ ਕੀ ਚੀਜ਼ ਪਾਈ ਹੈਗੀ ਹੈ, ਉਹ ਤੁਹਾਨੂੰ ਸਾਰੀ ਦੱਸੂਗੀ ਮੈਂ ਇਹ, ਠੀਕ ਹੈ ਨਾ ਜੀ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਸਾਫ਼ ਕਰਕੇ ਇਹਨਾਂ ਨੂੰ ਵਧੀਆ ਆਪਾਂ ਨਮਕ ਲਾ ਕੇ ਧੁੱਪੇ ਨਹੀਂ ਰੱਖਣੇ। ਕਈ ਮੇਰੀਆਂ ਭੈਣਾਂ ਰੱਖ ਦਿੰਦੀਆਂ ਜੀ ਨਮਕ ਲਾ ਕੇ ਧੁੱਪੇ, ਇਹਨਾਂ ਦੀ ਕੜੱਤਣ ਨਿਕਲ ਜਾਂਦੀ ਹੈ। ਜਦੋਂ ਇਹਨਾਂ ਦੀ ਕੜੱਤਣ ਨਿਕਲ ਜਾਂਦੀ ਹੈ, ਫਿਰ ਉਦੋਂ ਫਿਰ ਇਹ ਸ਼ੂਗਰ ਨੂੰ ਮਤਲਬ ਕਿ ਉਹ ਨਹੀਂ ਕਰਦੇ, ਜ਼ਿਆਦਾ ਅਸਰ ਨਹੀਂ ਕਰਦੇ। ਆਪਾਂ ਲੈ ਲਏ ਜੀ ਬੀ ਇਹਦੇ ਜਿਹੜੇ ਕੱਢੇ ਸੀ ਨਾ ਵਿੱਚੋਂ, ਆਪਾਂ ਬੀ ਲੈ ਲਏ ਜੀ ਉਹ। ਆਹ ਦੇਖੋ, ਕੱਚੇ ਕੱਚੇ ਬੀ ਨੇ, ਇਹਨਾਂ ਨੂੰ ਤੁਸੀਂ ਲੈ ਲਓ ਤੇ ਵਿੱਚ ਇਹਨਾਂ ਦੇ ਜੀ ਕੱਟ ਲਓ ਪਿਆਜ਼ ਤੁਸੀਂ, ਠੀਕ ਹੈ ਜੀ। ਪਿਆਜ਼ ਕੱਟ ਲਓ, ਵਿੱਚ ਵਿੱਚ ਥੋੜ੍ਹਾ ਜਿਹਾ ਲਸਣ ਛਿੱਲ ਲਓ। ਲਸਣ ਆਪਾਂ ਥੋੜ੍ਹਾ ਜਿਹਾ ਪਾਉਣਾ, ਥੋੜ੍ਹਾ ਜਿਹਾ ਵਿੱਚ ਆਪਾਂ ਪਿਆਜ਼ ਪਾਉਣੇ, ਉਨੇ ਕੁ ਪਾਉਣੇ ਆ ਪਿਆਜ਼ ਜਿੰਨਿਆਂ ਕੁ ਨਾਲ ਇਹ ਭਰ ਜਾਣਗੇ। ਵਿੱਚ ਜਿਹੜੀ ਮੇਨ ਚੀਜ਼ ਹੈ ਜੀ, ਉਹ ਆਪਾਂ ਲਏ ਆ ਇਹਦੇ ਕਰੇਲਿਆਂ ਦੇ ਬੀ। ਕਰੇਲਿਆਂ ਦੇ ਬੀ ਬਹੁਤ ਚੰਗੇ ਆ। ਅਗਰ ਕਰੇਲਿਆਂ ਦੇ ਬੀਆਂ ਦੀ ਆਪਾਂ ਫੱਕੀ ਬਣਾ ਕੇ ਲੈਂਦੇ ਹਾਂ ਨਾ, ਤੇ ਤਾਂ ਵੀ ਆਪਣੇ ਮਤਲਬ ਕਿ ਇਹ ਸ਼ੂਗਰ ਨੂੰ ਕੰਟਰੋਲ ਕਰਦੀ ਹੈ ਭਾਈ। ਸਾਰੇ ਵੀਰਾਂ ਭੈਣਾਂ ਨੂੰ ਮੈਂ ਇਹੀ ਕਹਿੰਦੀ ਹਾਂ ਵੀ ਤੁਸੀਂ ਇਕੱਠੇ ਬਣਾ ਕੇ ਰੱਖ ਲਓ ਜੀ, ਡੋਂਗਾ ਭਰ ਕੇ ਰੱਖ ਲਓ। ਜਿਵੇਂ ਕੋਈ ਪੰਦਰਾਂ ਦਸ ਪੰਦਰਾਂ ਪੀਸ ਬਣਾ ਲਏ, ਰੋਜ਼ ਦਾ ਇੱਕ ਖਾ ਲਿਆ। ਅਗਰ ਆਪਾਂ ਰੋਜ਼ ਦਾ ਵੀ ਇੱਕ ਖਾਂਦੇ ਹਾਂ ਨਾ, ਤੇ ਆਪਣੀਆਂ ਬਿਮਾਰੀਆਂ ਕਾਫੀ ਠੀਕ ਰਹਿੰਦੀਆਂ ਨੇ। ਇਹ ਦੇਖੋ ਤੁਸੀਂ, ਆਪਾਂ ਪਿਆਜ਼ ਲੈ ਲਿਆ ਜੀ, ਲਸਣ ਲੈ ਲਿਆ ਤੇ ਅਦਰਕ ਲੈ ਲਿਆ ਤੇ ਆਪਾਂ ਇਹਦੇ ਵਿੱਚ ਬੀ ਲੈ ਲਏ ਤੇ ਸਾਰਾ ਕੁਛ ਆਪਾਂ ਰਗੜ ਕੇ ਇਹ ਇਹਦਾ ਕਚਰ ਕੁੰਡਾ ਜਿਹਾ ਕਰਕੇ ਤੇ ਆਪਾਂ ਨਾਲ ਚੀਰ ਲਿਆ ਜੀ ਇੱਕ ਟਮਾਟਰ, ਠੀਕ ਹੈ ਜੀ। ਆਪਾਂ ਕੀ ਕਰਨਾ ਜੀ, ਹੁਣ ਆਪਾਂ ਲੈ ਲਈ ਕੜਾਹੀ। ਕੜਾਹੀ ਦੇ ਵਿੱਚ ਆਪਾਂ ਨੇ ਪਾ ਲੈਣਾ ਜੀ ਤੇਲ, ਜਿਹਦੇ ਵਿੱਚ ਕਿ ਆਪਾਂ ਇਹਨਾਂ ਨੂੰ ਤਲਣਾ ਹੈਗਾ, ਠੀਕ ਹੈ। ਆਹ ਤੇਲ ਪਾ ਲਿਆ ਜੀ ਆਪਾਂ ਕੜਾਹੀ ਦੇ ਵਿੱਚ ਤੇ ਉਧਰੋਂ ਆਪਾਂ ਕੀ ਬਣਾਉਣਾ ਹੈਗਾ, ਮੈਂ ਤੁਹਾਨੂੰ ਸਾਰਾ ਕੁਝ ਦੱਸਣ ਲੱਗੀ ਹਾਂ। ਆਪਾਂ ਸਿੱਧੇ ਨਹੀਂ ਭਰਨੇ ਇਹ ਮਸਾਲੇ ਦੇ ਨਾਲ।
ਵੀ ਕਈਆਂ ਨੂੰ ਆਦਤ ਹੁੰਦੀ ਹੈ ਨਾ, ਸਿੱਧਾ ਹੀ ਮਸਾਲਾ ਰਗੜਿਆ ਤੇ ਇਹਨਾਂ ਨੂੰ ਮਸਾਲੇ ਨਾਲ ਭਰ ਲਿਆ। ਆਪਾਂ ਪਹਿਲਾਂ ਮਸਾਲਾ ਇਹਨੂੰ ਉਹ ਕਰਨਾ ਜੀ, ਤੜਕਣਾ। ਆਪਾਂ ਇਹਦੇ ਵਿੱਚ ਆਹ ਪਾਤਾ ਜੀ, ਜਿਹੜਾ ਆਪਾਂ ਲਸਣ ਪਿਆਜ਼ ਤੇ ਆਪਾਂ ਇਹਦੇ ਕਰੇਲਿਆਂ ਦੇ ਬੀਜ ਲਏ ਸੀਗੇ, ਉਹ ਵਿੱਚ ਹੀ ਪਾਉਣੇ ਆ ਜੀ। ਜਦੋਂ ਤੁਸੀਂ ਉਹ ਵਿੱਚ ਪਾਉਂਗੇ, ਉਹਨਾਂ ਨੇ ਜ਼ਿਆਦਾ ਗੁਣ ਕਰਨਾ ਤੁਹਾਨੂੰ। ਆਹ ਦੇਖੋ ਤੁਸੀਂ, ਮਸਾਲਾ ਰਗੜ ਲਿਆ ਆਪਾਂ, ਮਸਾਲਾ ਆਪਣਾ ਵਧੀਆ ਬਣ ਜਾਣਾ ਹੈਗਾ ਇਹ। ਆਹ ਦੇਖੋ ਤੁਸੀਂ, ਹੁਣ ਨਾ ਇਹ ਭੁੱਜਣ ਲੱਗ ਗਿਆ। ਜਦੋਂ ਇਹ ਪੂਰਾ ਭੁੱਜ ਗਿਆ ਤੇ ਆਪਾਂ ਇਹਦੇ ਵਿੱਚ ਕੀ ਕਰਨਾ ਹੈਗਾ, ਟਮਾਟਰ ਪਾ ਦੇਣੇ ਹੈਗੇ ਆ, ਜਿਹੜੇ ਆਪਾਂ ਟਮਾਟਰ ਕੱਟੇ ਸੀ। ਠੀਕ ਹੈ ਨਾ ਜੀ? ਆਪਾਂ ਪਾਤੇ ਜੀ ਇਹਦੇ ਵਿੱਚ ਟਮਾਟਰ। ਆਹ ਦੇਖੋ ਤੁਸੀਂ, ਆਪਾਂ ਟਮਾਟਰ ਪਾਤੇ। ਟਮਾਟਰਾਂ ਨਾਲ ਇਹਨੇ ਵਧੀਆ ਖਟਾਸ ਜੀ ਦੇਣ ਲੱਗ ਜਾਣਾ, ਟਮਾਟਰ ਖਰਾਬ ਨਹੀਂ ਕਰਦੇ ਹੈਗੇ ਇਹ। ਠੀਕ ਹੈ ਜੀ। ਆਹ ਦੇਖੋ ਤੁਸੀਂ, ਇਹ ਵਧੀਆ ਬਣਨ ਲੱਗ ਗਏ। ਹੁਣ ਟਮਾਟਰ ਪੈ ਗਿਆ ਨਾ ਤੇ ਇਹਨੇ ਆਪਦਾ ਘਿਓ ਤੇਲ ਜੋ ਵੀ ਹੈਗਾ ਉਹ ਇਹਨੇ ਮਸਾਲੇ ਨੇ ਛੱਡ ਦੇਣਾ, ਜਾਣੀ ਕਿ ਇਹ ਭੁੱਜਣ ਲੱਗ ਗਿਆ। ਜਦੋਂ ਇਹਨੇ ਵਧੀਆ ਭੁੱਜ ਜਾਣਾ, ਆਪਾਂ ਪਾ ਦੇਣਾ ਜੀ ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ ਤੇ ਮਸਾਲਾ। ਠੀਕ ਹੈ ਜੀ। ਮਸਾਲਾ ਹਲਦੀ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ। ਚੰਗੀ ਤਰ੍ਹਾਂ ਮਿਲਾ ਕੇ ਤੇ ਇਹ ਹੋ ਗਿਆ ਜੀ ਆਪਣਾ ਮਸਾਲਾ ਤਿਆਰ। ਠੀਕ ਹੈ ਜੀ। ਮਸਾਲਾ ਆਪਣਾ ਵਧੀਆ ਤਿਆਰ ਹੋ ਗਿਆ, ਭੁੱਜ ਕੇ ਇਹਨੇ ਵਧੀਆ ਬਣ ਗਿਆ ਲਾਲ ਲਾਲ, ਹੈ ਨਾ। ਤੇ ਇਹਨੂੰ ਆਪਾਂ ਨਾ ਫਿਰ ਕਿਸੇ ਦੇ ਬਰਤਨ ਦੇ ਵਿੱਚ ਕੱਢਾਂਗੇ ਜਦੋਂ ਇਹ ਵਧੀਆ ਬਣ ਗਿਆ। ਜਿੰਨਾ ਚਿਰ ਤਾਂ ਭੁੱਜਦਾ ਓਨਾ ਚਿਰ ਤਾਂ ਇਹਨੂੰ ਚੰਗੀ ਤਰ੍ਹਾਂ ਭੁੰਨੋ, ਫਿਰ ਇਹਨੂੰ ਆਪਾਂ ਕੱਢ ਲਾਂਗੇ ਜੀ ਕਿਸੇ ਬਰਤਨ ਦੇ ਵਿੱਚ। ਆਹ ਲਓ ਜੀ, ਆਪਾਂ ਇਹਨੂੰ ਕਿਸੇ ਕੌਲੇ ਦੇ ਵਿੱਚ, ਬਾਟੇ ਦੇ ਵਿੱਚ ਕੱਢ ਲੈਂਦੇ ਹਾਂ ਸਾਰੇ ਨੂੰ। ਇਹ ਫਿਰ ਆਪਾਂ ਕੀ ਕੰਮ ਲੈਣਾ, ਮੈਂ ਤੁਹਾਨੂੰ ਦੱਸਦੀ ਹਾਂ ਸਾਰਾ ਕੁਛ ਵੀ ਇਹਨਾਂ ਨੂੰ ਆਪਾਂ ਕਰੇਲਿਆਂ ਨੂੰ ਕਿਵੇਂ ਤਿਆਰ ਕਰਨਾ ਹੈਗਾ। ਆਹ ਲਓ ਜੀ, ਇਹਨੂੰ ਕਰ ਲਓ ਥੋੜ੍ਹਾ ਜਿਹਾ ਠੰਡਾ। ਆਹ ਆਪਾਂ ਨੇ ਠੰਡਾ ਕਰ ਲਿਆ। ਹੁਣ ਆਪਾਂ ਇਹਦੇ ਨਾਲ ਕਰੇਲੇ ਭਰ ਲੈਣੇ ਆ ਜੀ। ਪਿਆਜ਼, ਲਸਣ, ਟਮਾਟਰ ਤੇ ਕਰੇਲਿਆਂ ਦੇ ਬੀਜ ਆ ਇਹਦੇ ਵਿੱਚ। ਤੇ ਆਪਾਂ ਇਹਨਾਂ ਨੇ ਕੀ ਕਰਨਾ ਜੀ, ਆਪਾਂ ਕਰੇਲਿਆਂ ਨੂੰ ਇਹਦੇ ਨਾਲ ਭਰ ਲੈਣਾ ਹੈਗਾ। ਖਾਣਾ ਰੋਜ਼ ਦਾ ਇੱਕ ਪੀਸ ਹੀ ਹੁੰਦਾ ਜੀ, ਜ਼ਿਆਦਾ ਨਾ ਖਾਓ। ਬਸ ਸਬਜ਼ੀ ਦੇ ਨਾਲ, ਦਾਲ ਸਬਜ਼ੀ ਜੋ ਵੀ ਤੁਹਾਡੇ ਕੋਲੇ ਬਣੀ ਹੈ, ਤੁਸੀਂ ਇੱਕ ਪੀਸ ਇਹਦਾ ਚੱਕ ਲਓ, ਇੱਕ ਤਰ੍ਹਾਂ ਦਾ ਅਚਾਰ ਹੀ ਬਣ ਜਾਂਦਾ ਜੀ ਇਹ। ਮੈਂ ਕੀ ਕਰਦੀ ਹਾਂ, ਮੈਂ ਮਤਲਬ ਇਕੱਠੇ ਬਣਾ ਕੇ, ਜਦੋਂ ਕਰੇਲੇ ਵਧੀਆ ਹੁੰਦੇ ਮੋਟੇ ਮੋਟੇ, ਇਕੱਠੇ ਬਣਾ ਕੇ ਰੱਖ ਲੈਂਦੀ ਹਾਂ ਜੀ, ਡੋਂਗਾ ਭਰ ਕੇ ਰੱਖ ਲੈਂਦੀ ਹਾਂ ਮੈਂ ਇਹਨਾਂ ਦਾ। ਇਹ ਖਰਾਬ ਤਾਂ ਹੁੰਦੇ ਨਹੀਂ ਹੈਗੇ ਤੇ ਨਾਲੇ ਆਪਾਂ ਡੇਲੀ ਖਾ ਲੈਂਦੇ ਹਾਂ, ਨਾਲੇ ਆਪਣੇ ਬੈਵਾਦੀ ਨਹੀਂ ਰਹਿੰਦੀ, ਸਰੀਰ ਨੂੰ ਤੰਦਰੁਸਤ ਰੱਖਦੇ, ਜੋੜ ਦੁਖਣ ਨਹੀਂ ਦਿੰਦੇ ਜੀ ਇਹ, ਸ਼ੂਗਰ ਆਪਣੇ ਨੇੜੇ ਤੇੜੇ ਆਉਣ ਨਹੀਂ ਦਿੰਦੇ ਹੈਗੇ, ਹੈ ਨਾ, ਇਹ ਸ਼ੂਗਰ ਨੂੰ ਕੰਟਰੋਲ ਰੱਖਦੇ ਨੇ। ਆਹ ਲਓ ਜੀ, ਆਪਾਂ ਕੀ ਕਰਨਾ, ਆਪਾਂ ਸਾਰੇ ਭਰ ਲੈਣੇ ਨੇ ਇਹ। ਇਹ ਦੁਬਾਰੇ ਫੇਰ ਮਸਾਲਾ ਇਹਦੇ ਵਿੱਚ ਜਾਣੀ ਕਿ ਤੜਕਿਆ ਜਾਣਾ ਹੈਗਾ। ਇਹਨੂੰ ਹੁਣ ਤੁਸੀਂ ਨਾ ਧਾਗੇ ਨਾਲ ਬੰਨ੍ਹ ਲਓ, ਜਿਹੜਾ ਕਿ ਇਹਦਾ ਮਸਾਲਾ ਨਾ ਨਿਕਲੇ ਵਿੱਚੋਂ, ਮਸਾਲਾ ਤੇਲ 'ਚ ਨਾ ਜਾਵੇ। ਇਸ ਕਰਕੇ ਆਪਾਂ ਇਹਦੇ ਉੱਤੇ ਧਾਗਾ ਲਪੇਟਦੇ ਹੁੰਦੇ ਹਾਂ ਵੀ ਮਸਾਲਾ ਨਾ ਜਿਹੜਾ ਉਹ ਤੇਲ 'ਚ ਨਾ ਚਲਿਆ ਜਾਵੇ, ਕਿਤੇ ਖੁੱਲ੍ਹ ਜਾਣ ਤੇ ਆਪਣੇ ਕਰੇਲੇ ਅੱਡ ਤੁਰੇ ਫਿਰਨ ਤੇ ਮਸਾਲਾ ਆਪਣਾ ਅੱਡ ਤੁਰਿਆ ਫਿਰੇ। ਕੁੜੀਓ ਭਾਈ, ਇਹੋ ਜਿਹਾ ਕੰਮ ਆਪਾਂ ਨਹੀਂ ਕਰਨਾ ਹੈਗਾ। ਆਪਾਂ ਇਹਨੂੰ ਚੰਗੀ ਤਰ੍ਹਾਂ ਨੂੜ ਦੇਣਾ ਹੈਗਾ, ਬੰਨ੍ਹ ਦੇਣਾ ਚੰਗੀ ਤਰ੍ਹਾਂ, ਜਿਹੜਾ ਇਹ ਕਿਸੇ ਪਾਸੇ ਹੱਲੇ ਨਾ ਤੇ ਵਿੱਚੇ ਵਿੱਚੇ ਇਹਨੂੰ ਸੇਕ ਲੱਗੀ ਜਾਵੇ ਤੇ ਸੇਕ ਆਪਣੇ ਕਰੇਲੇ ਬਣ ਜਾਣ ਇਕੱਲੇ, ਹੈ ਨਾ। ਤੇ ਜੇ ਆਪਾਂ ਇਹਨੂੰ ਛੱਡਤਾ ਢਿੱਲਾ ਤੇ ਇਹਨੇ ਨਾਲ ਦੀ ਨਾਲ ਆਪਦੀ ਔਕਾਤ ਦਿਖਾ ਦੇਣੀ ਹੈਗੀ ਆ ਤੇ ਇਹਨੇ ਖਿਰਲ ਫਿਰਲ ਜਾਣਾ ਹੈਗਾ। ਆਪਾਂ ਫਿਰ ਚ ਕੜਾਹੀ ਚੱਕਣੀ ਆ, ਮਾੜੀ ਜਿਹੀ ਧੋਵੋ ਤੁਸੀਂ ਮਸਾਲੇ ਵਾਲੀ ਕੜਾਹੀ, ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਆਹ ਮਸਾਲਾ ਤੜਕ ਕੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਤੇਲ ਪਾਉਣਾ ਜੀ। ਤੇਲ ਪਾ ਕੇ ਆਪਾਂ ਇਹਦੇ ਵਿੱਚ ਇਹ ਦੇਖੀ ਨਾ ਕੜਾਹੀ ਦੇ ਵਿੱਚ ਪਾ ਕੇ ਤੇ ਆਪਾਂ ਇਹਨਾਂ ਨੂੰ ਤਲਣਾ ਹੈ ਆਪਣੇ ਕਰੇਲਿਆਂ ਨੂੰ, ਠੀਕ ਹੈ ਜੀ। ਕਰੇਲਿਆਂ ਨੂੰ ਤਲ ਲਓ ਜੀ ਤੁਸੀਂ ਹੁਣ ਇੱਕ ਇੱਕ ਕਰਕੇ। ਗਰਮ ਤੇਲ ਹੋ ਗਿਆ ਤੇ ਇਹਨੂੰ ਤੁਸੀਂ ਇੱਕ ਇੱਕ ਕਰਕੇ ਇਹਦੇ ਵਿੱਚ ਰੱਖ ਦਿਓ ਜੀ। ਇਹਨਾਂ ਨੇ ਵਧੀਆ ਬਣ ਜਾਣਾ। ਜਦੋਂ ਇਹਨਾਂ ਨੇ ਵਧੀਆ ਬਣ ਜਾਣਾ, ਉਦੋਂ ਤੁਸੀਂ ਕੱਢ ਕੇ ਆਪਦੇ ਡੋਂਗੇ 'ਚ ਰੱਖ ਲਓ, ਠੀਕ ਹੈ ਜੀ। ਜਦੋਂ ਤੁਹਾਨੂੰ ਲੋੜ ਹੈ ਉਦੋਂ ਤੁਸੀਂ ਇਹਦਾ ਧਾਗਾ ਖੋਲ੍ਹਣਾ ਜੀ, ਉਦੋਂ ਪਹਿਲਾਂ ਇਹਦਾ ਧਾਗਾ ਨਹੀਂ ਖੋਲ੍ਹਣਾ ਹੈਗਾ। ਤੁਸੀਂ ਇਸ ਤਰ੍ਹਾਂ ਇਹਨੂੰ ਨਾ ਚਿਣ ਦਿਓ, ਇਹਦੀ ਟੌਰ ਕੱਢ ਦਿਓ ਪੂਰੀ ਐਨ ਟੌਰ ਟੌਰ ਨਾਲ ਹੀ ਸਾਰਾ ਕੁਛ ਹੈਗਾ ਹੈ ਨਾ। ਪੂਰੀ ਚੰਗੀ ਤਰ੍ਹਾਂ ਤੁਸੀਂ ਇਹਦੀ ਟੌਰ ਕੱਢ ਦੇਣੀ ਹੈ, ਵਧੀਆ ਬਣਾ ਦੇਣਾ ਤੁਸੀਂ ਇਹਨੂੰ। ਸਾਰੇ ਦੇ ਸਾਰੇ ਕਰੇਲੇ ਆਪਣੇ ਇਹਦੇ ਵਿੱਚ ਟਿਕ ਜਾਣੇ ਆ। ਐਸੇ ਤਰ੍ਹਾਂ ਵਿੱਚੇ ਨੂੜ ਨਾੜ ਦਿਓ। ਇਹ ਕਿੰਨੇ ਬਣ ਗਏ? ਚਾਰ ਤੇ ਇੱਕ ਪੰਜ ਹੈ ਨਾ, ਪੰਜ ਤੇ ਪੰਜ ਦਸ ਹੋ ਗਏ, ਦਸ ਕਰੇਲੇ ਹੋ ਗਏ ਜੀ ਇਹ ਆਪਣੇ ਵੱਡੇ ਵੱਡੇ, ਠੀਕ ਹੈ ਜੀ। ਆਹ ਦੇਖੋ, ਇਹ ਤੜਕੀ ਜਾਂਦੇ ਨੇ, ਤੜਕ ਕੇ ਇਹਨਾਂ ਨੇ ਵਧੀਆ ਬਣ ਜਾਣਾ। ਹਲਕੇ ਹੱਥਾਂ ਨਾਲ ਹਿਲਾਉਣੇ ਆਪਾਂ, ਬਿਲਕੁਲ ਹਲਕੇ ਹੱਥਾਂ ਨਾਲ ਹਿਲਾਉਣੇ ਆ ਆਪਾਂ, ਇਹਨਾਂ ਨਾਲ ਕਾਹਲ ਨਹੀਂ ਕਰਨੀ, ਕਿਉਂਕਿ ਜੇ ਆਕੜ ਗਏ ਵੀ ਸਾਨੂੰ ਤਾਂ ਇੱਥੇ ਤੜਫਾਈ ਜਾਂਦੇ ਹੋ, ਤਾਂ ਪਤਾ ਨਹੀਂ ਭਾਈ ਕੀ ਕੁਛ ਇਹਨਾਂ ਨੇ ਕਰ ਦੇਣਾ ਹੈਗਾ। ਆਹ ਦੇਖੋ, ਤੁਸੀਂ ਹਲਕੇ ਹੱਥਾਂ ਨਾਲ ਇਹਨਾਂ ਨੂੰ ਪੁੱਠੇ ਸਿੱਧੇ ਕਰ ਲਓ। ਆਹ ਇੱਧਰਲਾ ਪਾਸਾ ਤਲਿਆ ਗਿਆ ਤੇ ਦੂਜਾ ਪਾਸਾ ਵੀ ਤਲ ਦਿਓ ਤੁਸੀਂ ਇਹਨੂੰ ਚੰਗੀ ਤਰ੍ਹਾਂ, ਹੈ ਨਾ। ਆਪਣੀ ਵੀਡੀਓ ਕੁੜੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇਸ ਤਰ੍ਹਾਂ ਤੁਸੀਂ ਵੀ ਹੁਣ ਕਰੇਲਿਆਂ ਦਾ ਸੀਜ਼ਨ ਹੈ, ਕਰੇਲੇ ਬਣਾ ਕੇ ਰੱਖੋ। ਵੱਡਾ ਟੱਬਰ ਆ ਤਾਂ ਦਸ ਵੀ ਇਕੱਠੇ ਬਣਾ ਲਿਆ ਕਰੋ, ਕਿਉਂਕਿ ਉਸੇ ਤੇਲ 'ਚ ਹੀ ਤੜਕੇ ਜਾਂਦੇ ਨੇ ਜੀ, ਜਿਹੜਾ ਆਪਾਂ ਥੋੜ੍ਹਾ ਜਿਹਾ ਪਾਉਂਦੇ ਆ। ਜੇ ਆਪਾਂ ਅੱਡੋ ਅੱਡ ਬਣਾਉਂਦੇ ਆ ਥੋੜ੍ਹੇ ਜਿਹੇ ਦਿਨਾਂ ਬਾਅਦ, ਤਾਂ ਫੇਰ ਆਪਾਂ ਨੂੰ ਦੁਬਾਰੇ ਕਰੇਲੇ ਬਣਾਉਂਦੇ ਪੈਂਦੇ ਆ। ਇਹ ਪਾਣੀ ਤਾਂ ਛੱਡਦੇ ਨਹੀਂ, ਜਿਵੇਂ ਸ਼ਿਮਲਾ ਮਿਰਚ ਹੁੰਦੀ ਹੈ ਨਾ, ਉਹ ਤਾਂ ਪਾਣੀ ਜਿਹਾ ਛੱਡ ਦਿੰਦੀ ਆ ਤੇ ਉਹ ਗਿੱਲਾ ਜਿਹਾ ਹੋ ਜਾਂਦਾ ਮਸਾਲਾ ਉਹਦਾ। ਉਹਦੇ 'ਚ ਆਪਾਂ ਆਲੂ ਭਰਦੇ ਹੈਗੇ ਆ, 'ਚ ਆਪਾਂ ਆਲੂ ਨਹੀਂ ਭਰਨਾ ਇਹਦੇ ਵਿੱਚ, ਤਾਂ ਇਹਨਾਂ ਦੇ ਬੀਜ ਪਾਉਣੇ ਆ ਤੇ ਆਪਾਂ ਲਸਣ ਪਿਆਜ਼ ਪਾਉਣਾ, ਹੋਰ ਕੁਛ ਨਹੀਂ ਪਾਉਣਾ ਹੈਗਾ, ਟਮਾਟਰ ਪਾਉਣੇ ਆ। ਆਹ ਦੇਖੋ ਜੀ ਤੁਸੀਂ ਕਿਵੇਂ ਬਣਿਆ। ਰੋਜ਼ ਦਾ ਇੱਕ ਖਾਓ ਤੇ ਵਧੀਆ ਆਪਦੀ ਡਾਈਟ ਦੇ ਵਿੱਚ ਲਓ ਇਹਨੂੰ ਤੇ ਆਪਦੀਆਂ ਬਿਮਾਰੀਆਂ ਤੋਂ ਰਹਿਤ ਹੋਵੋ ਤੁਸੀਂ। ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਬੇਟਾ ਜ਼ਰੂਰ ਇਹਨੂੰ ਲਾਈਕ, ਕਮੈਂਟ ਕਰਿਆ ਕਰੋ। ਆਹ ਦੇਖੋ ਤੁਸੀਂ, ਆਪਾਂ ਸੇਕ ਤੋਂ ਲਏ ਲਾਹ ਤੇ ਹੁਣ ਇੱਕ ਇੱਕ ਕਰਕੇ ਆਪਾਂ ਆਪਦੇ ਭਾਂਡੇ 'ਚ ਇਹ 'ਚ ਕੱਢ ਲੈਣੇ ਨੇ। ਕੱਢ ਕੇ ਇਕੱਠੇ ਆਪਾਂ ਰੱਖ ਲੈਣੇ ਨੇ, ਰੱਖ ਕੇ ਆਪਾਂ ਇਹਨਾਂ ਨੂੰ ਸੰਭਾਲ ਲੈਣਾ ਜੀ। ਇਹਨਾਂ ਦਾ ਧਾਗਾ ਉਦੋਂ ਖੋਲ੍ਹਣਾ ਜਦੋਂ ਆਪਾਂ ਖਾਣੀ ਆ, ਹੈ ਨਾ। ਜਦੋਂ ਵੀ ਆਪਾਂ ਰੋਟੀ ਖਾਂਦੇ ਹਾਂ, ਆਪਾਂ ਖਾਣਾ ਖਾਂਦੇ ਹਾਂ, ਉਦੋਂ ਇਹਨਾਂ ਦਾ ਇੱਕ ਤਾਂ ਧਾਗਾ ਖੋਲ੍ਹੋ, ਪਹਿਲਾਂ ਨਹੀਂ ਖੋਲ੍ਹ ਕੇ ਰੱਖਣਾ, ਫਿਰ ਖਿੱਲਰ ਜਾਣਗੇ। ਫਿਰ ਤੁਸੀਂ ਕਹੋਗੇ ਆਂਟੀ ਇਹ ਕੀ ਬਣ ਗਿਆ, ਹੈ ਨਾ, ਮੈਨੂੰ ਲਾਂਭੇ ਦੇਈ ਜਾਊਗੀਆਂ। ਇਹੋ ਜਿਹਾ ਕੰਮ ਨਹੀਂ ਪੁੱਤ ਆਪਾਂ ਕਰਨਾ ਹੈਗਾ। ਆਹ ਦੇਖੋ ਤੁਸੀਂ, ਵਧੀਆ ਬਣ ਗਏ ਜੀ। ਦੱਸੋ ਮੈਨੂੰ ਕਿਵੇਂ ਲੱਗੇ ਤੁਹਾਨੂੰ ਆਪਣੇ ਕਰੇਲੇ ਬਣਾਏ ਹੋਏ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।